ਭਗਤ ਸਾਹਿਬ ਜੀ ਨੇ ਆਰੰਭ ਵਿੱਚ ਬਚਨ ਕੀਤਾ, ਕਬੀਰ ਲੂਟਨਾ ਹੈ ਤਾਂ ਲੂਟ ਲੈ। ਭਗਤ ਕਬੀਰ ਸਾਹਿਬ ਕਹਿੰਦੇ ਨੇ ਕਿ ਜੇ ਤੂੰ ਲੁੱਟ ਹੀ ਮਚਾਉਣ ਤੇ ਸ਼ੁਰੂ ਲੁੱਟਣ ਹੀ ਲੱਗਾ ਕੈਂ, ਤੇ ਇੱਕ ਕੰਮ ਕਰ, ਐਸ ਮਨੁੱਖਾ ਜਨਮ ਦੇ ਵਿੱਚ ਲੁੱਟ ਲੈ ਜੇ ਲੁੱਟ ਸਕਣਾ ਕੈਂ। ਕੀ ਲੁੱਟ ਲੈ ਜੀ? ਕਬੀਰ ਲੂਟਨਾ ਹੈ ਤਾਂ ਲੂਟ ਲੈ, ਲੁੱਟ ਲੈ, ਖੋਹ ਲੈ, ਰਾਮ ਨਾਮ ਹੈ ਲੂਟ। ਰਾਮ ਦਾ ਲਫ਼ਜ਼ੀ ਅਰਥ ਹੈ ਜੋ ਸਾਰੀਆਂ ਥਾਵਾਂ ਤੇ ਰਮੇ ਹੋਏ, ਜਿਨ੍ਹਾਂ ਨੂੰ ਆਪਾਂ ਪਰਮੇਸ਼ਵਰ ਕਹਿ ਲੋ, ਕਰਤਾਰ ਕਹਿ ਲੋ, ਵਾਹਿਗੁਰੂ ਕਹਿ ਲੋ, ਇੱਕ ਓੰਕਾਰ ਸ਼ਬਦ ਕਹਿ ਲੋ, ਜਿਹੜੇ ਬਾਣੀ ਚ ਵਰਤੇ ਆ। ਜੇ ਤੂੰ ਲੁੱਟਣਾ ਚਾਹਨਾ ਹੈ ਤੇ ਰਾਮ ਨਾਮ ਦੀ ਲੁੱਟ ਪੈ ਗਈ ਹੈ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਤੇ ਜੇ ਹੁਣ ਨਾ ਲੁੱਟਿਆ, ਹੁਣ ਨਾ ਇਕੱਠੇ ਕਰ ਸਕਿਆ, ਤੇ ਮਹਾਰਾਜ ਕਹਿੰਦੇ ਫਿਰ ਪਾਛੈ ਪਛਤਾਓਗੇ। ਫਿਰ ਤੂੰ ਬਾਅਦ ਵਿੱਚ, ਪਾਛੈ ਦਾ ਅਰਥ ਹੈ ਬਾਅਦ ਵਿੱਚ, ਸਮਾਂ ਲੰਘਣ ਤੋਂ ਬਾਅਦ ਪਛਤਾਏਗਾ, ਤੇਰੇ ਹੱਥ ਮਲਦੇ ਰਹਿ ਜਾਣਾ ਤੂੰ, ਤੇਰੇ ਪੱਲੇ ਕੁਛ ਨਹੀਂ ਪੈਣਾ। ਕਿਉਂ ਜੀ? ਮਹਾਰਾਜ ਕਹਿ ਰਹੇ ਨੇ ਪ੍ਰਾਣ ਜਾਹਿੰਗੇ ਛੂਟ। ਪ੍ਰਾਣ ਦਾ ਅਰਥ ਹੈ ਸਾਡੇ ਸਵਾਸ, ਛੂਟ ਦਾ ਅਰਥ ਹੈ ਜਦੋਂ ਵਿੱਚੋਂ ਨਿਕਲ ਜਾਣਗੇ ਦੇਹ ਤੋਂ। ਇਹਦਾ ਭਾਵ ਇਹ ਹੋ ਗਿਆ ਕਿ ਪਰਮੇਸ਼ਵਰ ਦਾ ਨਾਮ ਜੇ ਲੁੱਟਣਾ ਹੈ, ਇਕੱਤਰ ਕਰਨਾ ਹੈ, ਹੁਣ ਲੁੱਟ ਲੈ ਜਿੰਨਾ ਰੱਜ ਕੇ ਲੁੱਟ ਸਕਣਾ। ਤੇ ਯਾਦ ਰੱਖੀਂ, ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਸਵਾਸ ਨਿਕਲ ਗਏ, ਪਿਆਰਿਆ, ਫਿਰ ਤੂੰ ਚੇਤਨਾ ਤੋਂ ਬਿਨਾ, ਸਵਾਸਾਂ ਤੋਂ ਬਿਨਾ ਰੱਬ ਦੀ ਬੰਦਗੀ ਨਹੀਂ ਕਰ ਸਕਣੀ।